ਸੋ ਅਖੀਰ ਦੇ ਉੱਤੇ ਫਿਰ ਤੁਹਾਡਾ ਸਾਰਿਆਂ ਦਾ ਧੰਨਵਾਦ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਖਾਲਸਾ। ਅਸੀਂ ਜਿਹੜੇ ਇੱਥੇ ਬੈਠੇ ਆ, ਜਿਹੜੇ ਮੇਰੀ ਉਮਰ ਵਾਲੇ ਨੇ ਜਾਂ ਛੋਟੇ ਬੱਚੇ ਵੀ ਹੁਣ ਨਾਲ ਤੁਰ ਪਏ ਨੇ, ਇਹਨਾਂ ਨੇ ਆ ਨੇਹੋਂ ਵਾਲੇ ਨੈਣਾਂ ਦੀ ਨੀਂਦਰ ਉੱਡਦੀ ਹੋਈ ਪਿਛਲੇ ਬਿਆਲੀ ਪੰਤਾਲੀ ਸਾਲ ਤੋਂ ਦੇਖੀ ਹੈ ਤੇ ਦੇਖ ਰਹੇ। ਉਹ ਨੀਂਦ ਕਿਹਨੇ ਉਡਾਈ ਹੈ, ਇਹਦੇ ਬਾਰੇ ਵੀ ਗੱਲਾਂ ਹੋ ਚੁੱਕੀਆਂ ਨੇ। ਸਮੇਂ ਤੇ ਮੌਸਮ ਦੀ ਨਜ਼ਾਕਤ ਕਰਕੇ ਮੈਂ ਕੇਵਲ ਦੋ ਚਾਰ ਮਿੰਟ ਲਵਾਂਗਾ, ਭਾਵੇਂ ਕਿ ਵਲਵਲਾ ਬਹੁਤ ਜ਼ਿਆਦਾ ਹੈ। ਪਹਿਲੀ ਗੱਲ ਤਾਂ ਮੈਂ ਸਮਾਗਮ ਦੀ ਪ੍ਰਬੰਧਕੀ ਮਹੱਤਤਾ ਨੂੰ ਆਪ ਜੀ ਨਾਲ ਸਾਂਝੀ ਕਰਦਾ, ਖਾਸ ਕਰ ਨੌਜਵਾਨਾਂ ਨਾਲ। ਸਰਦਾਰ ਸਿਮਰਨਜੀਤ ਸਿੰਘ ਮਾਨ ਜੋ ਸਾਡੀ ਪਾਰਟੀ ਦੇ ਪ੍ਰਧਾਨ ਨੇ, ਦੁਨੀਆ 'ਚ ਉਹ ਕੌਮੀ ਲੀਡਰ ਮੰਨੇ ਜਾਂਦੇ ਨੇ। ਬੜੀ ਵਾਰ ਸਾਨੂੰ ਕੋਲ ਬਿਠਾ ਕੇ ਵੀ, ਪਬਲਿਕਲੀ ਵੀ ਉਹਨਾਂ ਨੇ ਇੱਕ ਗੱਲ ਕਹੀ ਕਿ ਸਿੱਖਾਂ ਦੀਆਂ ਰਾਜ ਜਾਣ ਵਕਤ ਤਿੰਨ ਜੰਗਾਂ ਅੰਗਰੇਜ਼ ਦੇ ਨਾਲ ਹੋਈਆਂ, ਜਿਨ੍ਹਾਂ ਨੂੰ ਐਂਗਲੋ ਸਿੱਖ ਵਾਰ ਕਿਹਾ ਜਾਂਦਾ ਹੈ। ਉਹਨਾਂ ਤਿੰਨਾਂ ਜੰਗਾਂ ਦੇ ਵਿੱਚ ਅੰਗਰੇਜ਼ਾਂ ਵੱਲੋਂ ਜਿਹੜਾ ਜਰਨੈਲ ਲੜ ਰਿਹਾ ਸੀ, ਜੰਗਾਂ ਤੋਂ ਬਾਅਦ ਉਹਨੇ ਫਿਰ ਇੱਕ ਕਿਤਾਬ ਲਿਖੀ, ਅੱਜ ਵੀ ਹੈ, ਮਾਨ ਸਾਹਿਬ ਨੇ ਸਾਨੂੰ ਦੱਸਿਆ, ਪੜ੍ਹੋ। ਉਹਨੇ ਗੂੜ੍ਹਾ ਕਰਕੇ ਲਿਖਿਆ ਕਿ ਜਿੰਨੀ ਬਹਾਦਰੀ ਨਾਲ ਅਸੀਂ ਲੜੇ ਹਾਂ, ਅੰਗਰੇਜ਼ ਜਰਨੈਲ ਕਹਿੰਦਾ ਆਪਣੀ ਕਿਤਾਬ 'ਚ, ਜਿੰਨੀ ਬਹਾਦਰੀ ਨਾਲ ਅਸੀਂ ਲੜੇ ਹਾਂ, ਉਸ ਤੋਂ ਕਿਤੇ ਵੱਧ ਬਹਾਦਰੀ ਨਾਲ ਸਿੱਖ ਲੜੇ ਨੇ। ਪਰ ਕਹਿੰਦਾ ਸਿੱਟੇ ਦੇ ਵਿੱਚ ਜਿੱਤੇ ਅਸੀਂ ਹਾਂ, ਉਹਦਾ ਕੇਵਲ ਤੇ ਇੱਕ ਕੇਵਲ ਇੱਕ ਕਾਰਨ ਹੈ। ਅੱਜ ਸੁਣ ਕੇ ਜਾਇਓ, ਅੱਜ ਦਿਖਾ ਵੀ ਦਿਓ ਤੇ ਆਪਣੀ ਜ਼ਿੰਦਗੀ 'ਚ ਬੰਨ੍ਹ ਕੇ ਵੀ ਲੈ ਕੇ ਜਾਇਓ, ਜਿਵੇਂ ਸਿਮਰਨਜੀਤ ਸਿੰਘ ਮਾਨ ਨਾਲ ਰਹਿੰਦੇ ਸੀ, ਸਾਰੇ ਬੰਨ੍ਹ ਕੇ ਰੱਖਿਆ। ਕਿ ਕਹਿੰਦਾ ਇੱਕ ਕਾਰਨ ਹੈ, ਬਹਾਦਰੀ ਉਹਨਾਂ 'ਚ ਜ਼ਿਆਦਾ ਸੀ, ਪਰ ਡਿਸਪਲਿਨਡ ਫੌਜ ਸਾਡੀ ਸੀ। ਇੱਥੇ ਸਵੇਰ ਦਾ ਬਹਾਦਰ ਸਿੰਘ ਬੋਲਦਾ ਔਰ ਸਾਰੇ ਤੁਸੀਂ ਮਾਨ ਦਲ ਦੇ ਹੋ, ਦਲ ਖਾਲਸਾ ਵਾਲੇ ਹੋ। ਮੈਂ ਦਲ ਖਾਲਸਾ ਵਾਲਿਆਂ ਨੂੰ ਤਾਂ ਕਹਿੰਦਾ ਨਹੀਂ, ਕਿਉਂਕਿ ਮੈਨੂੰ ਤਾਂ ਪਤਾ ਜਿੰਨੇ ਕੁ ਆਏ ਦੇ ਵਿਚਾਰੇ ਬੈਠੇ ਸੁਣ ਰਹੇ। ਪਰ ਮੈਂ ਮਾਨ ਦਲ ਵਾਲਿਆਂ ਨੂੰ ਜ਼ਰੂਰ ਕਹਿਣਾ ਚਾਹੁੰਦਾ ਕਿ ਤੁਹਾਨੂੰ ਤੁਹਾਡਾ ਸਟੇਜ ਸਕੱਤਰ ਜਿਹੜਾ ਕਿ ਤੁਹਾਡਾ ਜਾਣਿਆ ਪਛਾਣਿਆ, ਉਹ ਘੱਟੋ ਘੱਟ ਪੰਜਾਹ ਵਾਰ ਬੋਲ ਕੇ ਕਹੇਗਾ ਵੀ ਤੁਸੀਂ ਭਾਈ ਡਿਸਪਲਿਨ ਚ ਰਹੋ, ਤੁਸੀਂ ਬੈਠੋ, ਤੁਸੀਂ ਕਿਸੇ ਕੰਮ ਆਏ ਹੋ, ਕੰਮ ਤੁਸੀਂ ਸਵਾਹ ਕਰੋਗੇ।